ਤੇ ਵੀ ਮੈਨੂੰ ਤਾਂ ਇੰਨਾ ਦੱਸ ਕੇ ਗਏ ਆ ਵੀ ਮੇਰੀ ਅੱਠ ਦਿਨ ਕੁੱਤੀ ਸਾਂਭ ਦਿਓ, ਵੀ ਰੋਟੀ ਪਾ ਦਿਆ ਕਰੋ ਸੁਬਾਹ ਸ਼ਾਮ ਉਹਨੂੰ, ਤੇ ਅਸੀਂ ਅੱਠ ਦਿਨਾਂ ਨੂੰ ਮੁੜ ਆਵਾਂਗੇ। ਸਾਨੂੰ ਗੋਤਾਖੋਰਾਂ ਤੋਂ ਪਤਾ ਲੱਗਿਆ, ਅਸੀਂ ਉਹਨਾਂ ਨਾਲ ਕਨੈਕਟ ਕਰਿਆ ਸੀਗਾ। ਉਹਨਾਂ ਨੇ ਜਦੋਂ ਫੋਟੋਆਂ ਪਾਈਆਂ, ਅਸੀਂ ਫੋਟੋਆਂ ਤੋਂ ਦੇਖ ਕੇ ਅਸੀਂ ਕਲੀਅਰ ਕਰ ਲਿਆ ਵੀ ਮੇਰੀ ਭੈਣ ਤੇ ਮੇਰੀ ਭਾਣਜੀ ਵੀ ਇਹ ਬੰਦੇ ਨੇ ਮਾਰਤੀ।
ਇੱਕ ਮਾਂ ਕਿਰਨਜੀਤ ਕੌਰ, ਉਹਨਾਂ ਦੀ ਜਵਾਨ ਪੱਚੀ ਸਾਲਾ ਧੀ ਅਤੇ ਤੇਈ ਸਾਲ ਦਾ ਜਵਾਨ ਮੁੰਡਾ, ਇਹ ਤਿੰਨੋਂ ਜਾਣੇ ਘਰ ਤੋਂ ਬਾਹਰ ਜਾਂਦੇ ਨੇ। ਪਰਿਵਾਰਿਕ ਮੈਂਬਰਾਂ ਸਮੇਤ ਕੁਝ ਜਾਣਕਾਰਾਂ ਨੂੰ ਦੱਸ ਕੇ ਤਾਂ ਉਹ ਇਹ ਗਏ ਸੀ ਕਿ ਅਸੀਂ ਅੱਠ ਕੁ ਦਿਨਾਂ ਨੂੰ ਵਾਪਸ ਮੁੜ ਆਵਾਂਗੇ। ਘਰ ਦੇ ਵਿੱਚ ਰੱਖੇ ਹੋਏ ਪਾਲਤੂ ਕੁੱਤੇ ਨੂੰ ਰੋਟੀ ਪਾਉਣ ਦੇ ਲਈ ਕਿਸੇ ਪਿੰਡ ਦੇ ਹੀ ਬੰਦੇ ਨੂੰ ਆਖ ਕੇ ਗਏ ਸੀ ਅਤੇ ਉਸ ਦੇ ਵੱਲੋਂ ਹੀ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਪਰਿਵਾਰ ਨੇ ਅੱਠ ਦਿਨਾਂ ਨੂੰ ਮੁੜ ਆਉਣਾ ਹੈ। ਪਰ ਪਰਿਵਾਰ ਦੇ ਬਾਕੀ ਜੀਆਂ ਨੂੰ ਇਸ ਦੇ ਬਾਰੇ ਕੋਈ ਖਬਰ ਨਹੀਂ ਸੀ। ਜਿਵੇਂ ਕਿ ਇਹਨਾਂ ਬੱਚਿਆਂ ਦੇ ਮਾਮੇ ਨੂੰ ਕੁਝ ਪਤਾ ਨਹੀਂ ਸੀ ਕਿ ਆਖਿਰਕਾਰ ਉਹ ਗਏ ਕਿੱਥੇ ਨੇ, ਫੋਨ ਕਿਉਂ ਨਹੀਂ ਮਿਲ ਰਿਹਾ। ਸੇਖੋਂ ਪਿੰਡ ਦੀ ਇਹ ਸਾਰੀ ਘਟਨਾ ਜੋ ਕਿ ਦਹਿਲਾ ਦੇਣ ਵਾਲੀ ਹੈ ਕਿ ਕਿਸੇ ਦੇ ਉੱਪਰ ਭਰੋਸਾ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ। ਜਦੋਂ ਤੁਸੀਂ ਆਪਣੇ ਘਰ ਦੀਆਂ ਗੱਲਾਂ ਕਿਸੇ ਨੂੰ ਦੱਸਣੀਆਂ ਸ਼ੁਰੂ ਕਰਦੇ ਹੋ ਤਾਂ ਉਸ ਦਾ ਨਾਜਾਇਜ਼ ਫਾਇਦਾ ਕਿੰਜ ਚੱਕਿਆ ਜਾਂਦਾ ਹੈ, ਇਸ ਵੀਡੀਓ ਤੋਂ ਪਤਾ ਲੱਗਦਾ ਹੈ। ਇਸ ਵੀਡੀਓ ਦੇ ਰਾਹੀਂ ਤੁਸੀਂ ਇਹ ਵੀ ਜਾਣੋਗੇ ਕਿ ਕਿੰਜ ਇੱਕ ਔਰਤ ਦੇ ਵਿਸ਼ਵਾਸ ਨੂੰ ਠੋਕਰ ਮਾਰੀ ਗਈ, ਉਸ ਦੇ ਜਵਾਨ ਜਹਾਨ ਬੱਚਿਆਂ ਨੂੰ ਪਾਗਲ ਬਣਾਇਆ ਗਿਆ, ਸਿਰਫ ਇਸ ਕਰਕੇ ਕਿ ਇਹਨਾਂ ਦੇ ਕੋਲ ਛੇ ਕਿੱਲੇ ਜ਼ਮੀਨ ਸੀ। ਇਹ ਸਾਰੀ ਘਟਨਾ ਹੁੰਦੀ ਐਵੇਂ ਹੈ ਕਿ ਬੀਤੇ ਦਿਨੀ ਕਿਰਨਜੀਤ ਕੌਰ ਆਪਣੇ ਦੋਵਾਂ ਬੱਚਿਆਂ ਦੇ ਨਾਲ ਮੱਥਾ ਟੇਕਣ ਦੇ ਲਈ ਉਹਨਾਂ ਨੂੰ ਲਿਜਾਇਆ ਜਾਂਦਾ ਹੈ। ਦਰਸ਼ਨ ਕਰਨ ਤੋਂ ਬਾਅਦ ਪਟਿਆਲਾ ਦੇ ਭਾਖੜਾ ਨਹਿਰ ਦੇ ਨੇੜੇ ਹੀ ਉਹਨਾਂ ਨੂੰ ਲਿਜਾਇਆ ਗਿਆ ਤਾਂ ਕਿ ਉਹ ਉੱਥੇ ਨਾਰੀਅਲ ਤਾਰ ਸਕਣ। ਇਸ ਦੇ ਬਹਾਨੇ ਹੀ ਵਿਅਕਤੀ ਕੁਲਵੰਤ ਸਿੰਘ, ਜੋ ਕਿ ਇਹਨਾਂ ਨੂੰ ਲੈ ਕੇ ਗਿਆ ਸੀ, ਸੇਖੋਂ ਪਿੰਡ ਦਾ ਹੀ ਉਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਤਿੰਨਾਂ ਨੂੰ ਹੀ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ। ਜਵਾਨ ਧੀ ਪੱਚੀ ਸਾਲ ਦੀ, ਪੰਤਾਲੀ ਸਾਲ ਦੀ ਮਾਂ ਅਤੇ ਤੇਈ ਚੌਵੀ ਸਾਲ ਦਾ ਮੁੰਡਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਤਿੰਨਾਂ ਨੂੰ ਇੱਕੋ ਸਮੇਂ ਧੱਕਾ ਆਖਿਰਕਾਰ ਕਿਵੇਂ ਦੇ ਦਿੱਤਾ ਗਿਆ। ਇਸ ਗੱਲ ਤੇ ਸ਼ੱਕ ਪਰਿਵਾਰਕ ਮੈਂਬਰਾਂ ਨੇ ਜ਼ਾਹਿਰ ਕੀਤਾ ਹੈ ਕਿ ਕੋਈ ਨਾ ਕੋਈ ਹੋਰ ਗੱਲਬਾਤ ਜ਼ਰੂਰ ਹੋਈ ਹੈ ਇਸ ਤੋਂ ਪਹਿਲਾਂ। ਇਸ ਦੇ ਵਿੱਚ ਕੱਲਾ ਕੁਲਵੰਤ ਸਿੰਘ ਨਹੀਂ, ਸਗੋਂ ਉਸ ਦਾ ਪੂਰਾ ਪਰਿਵਾਰ ਰਲਿਆ ਹੋਇਆ ਹੈ, ਕਿਉਂਕਿ ਕੁਲਵੰਤ ਸਿੰਘ ਹੀ ਇਹਨਾਂ ਦੇ ਘਰ ਦੀ ਹਰ ਨਿੱਕੀ ਮੋਟੀ ਗੱਲ ਦਾ ਖਿਆਲ ਰੱਖਦਾ ਹੁੰਦਾ ਸੀ। ਘਰ ਦੇ ਵਿੱਚ ਉਸ ਦੀ ਦਖਲਅੰਦਾਜ਼ੀ ਇੰਨੀ ਜ਼ਿਆਦਾ ਸੀ ਕਿ ਉਸ ਨੂੰ ਪਰਿਵਾਰਕ ਮੈਂਬਰਾਂ ਤੋਂ ਵੱਧ ਕੇ ਸਮਝਿਆ ਜਾਂਦਾ ਸੀ। ਇਸੇ ਗੱਲ ਦਾ ਉਹਨੇ ਫਾਇਦਾ ਚੱਕਿਆ। ਤਾਂ ਖੈਰ, ਜਦੋਂ ਤਿੰਨਾਂ ਨੂੰ ਮੱਥਾ ਟਿਕਾ ਕੇ ਵਾਪਸ ਲਿਆ ਰਿਹਾ ਸੀ ਤਾਂ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਇਸ ਨੇ ਵੀਡੀਓ ਵੀ ਬਣਾਈ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਕਿ ਮਾਂ, ਧੀ ਅਤੇ ਉਹਨਾਂ ਦੇ ਪੁੱਤ ਨੇ ਆਪੇ ਹੀ ਇਹੋ ਜਿਹਾ ਕਾਰਾ ਕਰ ਲਿਆ ਤੇ ਹੁਣ ਮੈਂ ਵੀ ਕਰਨ ਜਾ ਰਿਹਾ।
ਇਹ ਵੀਡੀਓ ਸਿਰਫ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਬਣਾਈ ਗਈ ਸੀ। ਇਸ ਮਗਰੋਂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਇਸ ਔਰਤ ਦੇ ਕੋਲ ਛੇ ਕਿੱਲੇ ਜ਼ਮੀਨ ਸੀ, ਜਿਹਨੂੰ ਵੇਚਿਆ ਗਿਆ ਸੀ। ਵੀਹ ਲੱਖ ਰੁਪਇਆ ਉਹਦੇ ਵਿੱਚੋਂ ਕੁਲਵੰਤ ਸਿੰਘ ਨੇ ਲਿਆ ਸੀ ਅਤੇ ਹੁਣ ਜਦੋਂ ਉਹ ਵਾਪਸ ਮੋੜਨ ਦੀ ਗੱਲ ਕੀਤੀ ਜਾ ਰਹੀ ਸੀ, ਮਾਂ ਦਾ ਕਹਿਣਾ ਸੀ ਕਿ ਉਹ ਪੈਸੇ ਸਾਨੂੰ ਵਾਪਸ ਕਰ ਦੇ, ਤਾਂ ਉਸ ਤੋਂ ਬਾਅਦ ਕੁਲਵੰਤ ਸਿੰਘ ਨੇ ਹੀ ਸਾਰੀ ਕਹਾਣੀ ਰਚੀ ਅਤੇ ਤਿੰਨਾਂ ਨੂੰ ਹੀ ਮਾਰ ਦਿੱਤਾ। ਦੁਖਦ ਘਟਨਾ ਵਾਪਰਨ ਤੋਂ ਬਾਅਦ ਇਹਨਾਂ ਬੱਚਿਆਂ ਦੇ ਮਾਮੇ ਦਾ ਕਹਿਣਾ ਸੀ ਕਿ ਸਾਨੂੰ ਇਨਸਾਫ ਚਾਹੀਦਾ ਹੈ, ਜਾਂਚ ਪੜਤਾਲ ਨਿਰਪੱਖ ਤੌਰ ਤੇ ਹੋਵੇ, ਕਿਉਂਕਿ ਇਸ ਦੇ ਵਿੱਚ ਇਕੱਲਾ ਕੁਲਵੰਤ ਸਿੰਘ ਨਹੀਂ ਹੋ ਸਕਦਾ, ਕਿਉਂਕਿ ਬੱਚਿਆਂ ਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਮਿਲੇ ਨੇ, ਉਹਨਾਂ ਦੇ ਨਾਲ ਮਾਰ ਕਟਾਈ ਹੋਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਸ ਤਰ੍ਹਾਂ ਨਹਿਰ ਦੇ ਵਿੱਚ ਸੁੱਟਿਆ ਗਿਆ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਨੇ ਕੁਲਵੰਤ ਸਿੰਘ ਨੂੰ ਹੁਣ ਹਿਰਾਸਤ ਦੇ ਵਿੱਚ ਲਿਆ, ਪਰ ਇੱਕ ਹੱਸਦਾ ਖੇਡਦਾ ਪਰਿਵਾਰ, ਜਵਾਨ ਜਹਾਨ ਬੱਚੇ ਸਿਰਫ ਇਸ ਕਰਕੇ ਮੁੱਕ ਗਏ ਕਿ ਇਸ ਮਾਂ ਨੇ ਇੱਕ ਬੰਦੇ ਤੇ ਯਕੀਨ ਕਰ ਲਿਆ ਸੀ ਜੋ ਕਿ ਉਹਨਾਂ ਦੇ ਹੀ ਪਿੰਡ ਦਾ ਰਹਿਣ ਵਾਲਾ ਸੀ। ਕਿਸੇ ਤੇ ਵੀ ਭਰੋਸਾ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ। ਅੱਜ ਕੱਲ੍ਹ ਤਾਂ ਆਪਣੇ ਵੀ ਤੁਹਾਡੇ ਆਪਣੇ ਨਹੀਂ ਰਹੇ, ਤੁਸੀਂ ਬੇਗਾਨਿਆਂ ਤੇ ਯਕੀਨ ਕਿਵੇਂ ਕਰ ਸਕਦੇ ਹੋ? ਬਰਨਾਲਾ ਦੀ ਇਹ ਸਾਰੀ ਘਟਨਾ ਤੇ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਜਾਣਦੇ ਹਾਂ।
ਸੇਖੇ ਜਾ ਕੇ ਜਦੋਂ ਅਸੀਂ ਦੇਖਿਆ ਜਿੰਦੇ ਲੱਗੇ ਪਏ ਆ, ਅਸੀਂ ਪੁੱਛਿਆ ਗੁਆਂਢੀਆਂ ਨੂੰ ਵੀ ਕਿੱਥੇ ਗਏ ਆ, ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ, ਵੀ ਕਾਂਤੀ ਇਹਨਾਂ ਦੇ ਘਰੇ ਨਾ ਆਉਂਦਾ ਗਾ, ਵੀ ਕੁੱਤੀ ਨੂੰ ਰੋਟੀ ਪਾ ਕੇ ਜਾਂਦਾ, ਦੁੱਧ ਪਾ ਕੇ ਜਾਂਦਾ, ਤੇ ਵੀ ਉਹਨੂੰ ਪਤਾ ਹੋਊਗਾ ਵੀ ਕਿੱਥੇ ਗਏ ਹੈਗੇ, ਉਹਨੂੰ ਕੁੰਜੀਆਂ ਫੜਾ ਕੇ ਗਏ ਆ। ਅਸੀਂ ਚੱਲ ਜਦੋਂ ਕਾਂਤੀ ਨੂੰ ਫੋਨ ਕਰਿਆ ਜੀ, ਕਾਂਤੀ ਆਇਆ ਸਾਡੇ ਫੋਨ 'ਤੇ ਆਇਆ ਤੇ ਅਸੀਂ ਉਹਨੂੰ ਐਂ ਪੁੱਛਿਆ ਵੀ ਅਸੀਂ ਆਖਿਆ ਵੀ ਕਿੱਥੇ ਗਏ ਆ, ਕਹਿੰਦਾ ਜੀ ਵੀ ਸਾਨੂੰ ਕੋਈ ਪਤਾ ਨਹੀਂ ਗਾ ਇਹਦੇ ਬਾਰੇ, ਤੇ ਵੀ ਮੈਨੂੰ ਤਾਂ ਇੰਨਾ ਦੱਸ ਕੇ ਗਏ ਆ ਵੀ ਮੇਰੀ ਅੱਠ ਦਿਨ ਕੁੱਤੀ ਸਾਂਭ ਦਿਓ, ਵੀ ਰੋਟੀ ਪਾ ਦਿਆ ਕਰੋ ਸੁਬਾਹ ਸ਼ਾਮ ਉਹਨੂੰ, ਤੇ ਅਸੀਂ ਅੱਠ ਦਿਨਾਂ ਨੂੰ ਮੁੜ ਆਵਾਂਗੇ। ਤੇ ਅੱਜ ਉਹ ਕਹਿੰਦਾ ਵੀ ਤਿੰਨ ਦਿਨ ਹੋ ਗਏ ਗਿਆ ਨੂੰ, ਤੇ ਵੀ ਪੰਜ ਦਿਨ ਤੁਸੀਂ ਵੇਟ ਕਰ ਲਓ ਆਉਣ ਦਾ ਉਹਨਾਂ ਦਾ। ਮੈਂ ਜੀ ਉਹਨੂੰ ਅੱਗਿਓਂ ਆਖਿਆ ਵੀ ਪੰਜ ਦਿਨ ਕਿੱਥੇ ਜੀ, ਵੀ ਮੈਨੂੰ ਤਾਂ ਹੁਣ ਧਰਤੀ ਨਹੀਂ ਵਿਹਲ ਦਿੰਦੀ, ਫੋਨ ਨਹੀਂ ਲੱਗਦਾ, ਵੀ ਮੇਰੀ ਗੱਲ ਕਰਾ ਦੇ ਜੇ ਕੋਈ ਤੇਰੇ ਕੋਲੇ ਕਨੈਕਟ 'ਚ ਆ ਗਏ। ਤਾਂ ਉਹ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਗਾ, ਮੈਨੂੰ ਇੰਨੀ ਜਾਣਕਾਰੀ ਦੇ ਕੇ ਗਏ ਆ ਵੀ ਅਸੀਂ ਅੱਠ ਦਿਨਾਂ ਨੂੰ ਆ ਜਾਂਗੇ। ਤੇ ਜਦੋਂ ਅਸੀਂ ਉਹਨੂੰ ਪੁੱਛਿਆ ਜੀ ਤੇ ਉਹ ਕਹਿੰਦਾ ਮੈਨੂੰ ਕੋਈ ਜਾਣਕਾਰੀ ਨਹੀਂ। ਅਸੀਂ ਚਲੋ ਪਿੰਡ ਵਾਪਸ ਚਲੇ ਗਏ। ਦੂਜੇ ਦਿਨ ਕਹਿੰਦਾ ਵੀ ਆਪਾਂ ਕੰਪਲੀਟ ਕਰਾਂਗੇ ਉਹਨੂੰ, ਤੇ ਸਰਪੰਚ ਨਾਲ ਮੇਰੀ ਉਨੱਤੀ ਤਰੀਕ ਨੂੰ ਉਹਨੇ ਗੱਲ ਕਰਾਈ ਹੈਗੀ ਲਾ ਕੇ ਸੇਖੇ ਦੇ ਨਾਂ ਤੇ, ਸਰਪੰਚ ਕਹਿੰਦਾ ਵੀ ਕੋਈ ਕਿਤੇ ਊਂ ਚਲੇ ਜਾਂਦੇ ਵੀ ਆਪਾਂ ਪੜਤਾਲ ਕਰ ਲਾਂਗੇ ਵੀਰ। ਫਿਰ ਅਸੀਂ ਆਏ ਆਂਗੇ ਇਕੱਤੀ ਤਰੀਕ ਨੂੰ ਆਏ ਆਂਗੇ, ਤੇ ਅਸੀਂ ਆਖਿਆ ਵੀ ਆਪਾਂ ਕਾਂਤੀ ਵੀ ਕੰਪਲੀਟ ਕਰ ਦਈਏ ਵੀਰ, ਤੇ ਵੀ ਤੂੰ ਆ ਜਾ, ਤੈਨੂੰ ਪਤਾ ਵੀ ਕੁੰਜੀ ਤੈਨੂੰ ਫੜਾ ਕੇ ਗਏ ਆ, ਜ਼ਿੰਮੇਦਾਰ ਤੂੰ ਬਣਿਆ ਘਰ ਦਾ, ਤੇ ਵੀ ਤੇਰੇ ਖਿਲਾਫ ਕੋਈ ਸਾਡੀ ਸ਼ੱਕ ਸ਼ੁਬਾ ਨਹੀਂ ਗੀ। ਤੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਸੇਖੇ ਤੋਂ ਮੈਂ ਅੱਠ ਵਜੇ ਬੱਸ ਚੜ੍ਹ ਚੁੱਕਿਆ ਹੈਗਾ, ਮੈਂ ਜਾਂਦਾ ਕਪਾਲ ਮੋਚਨੇ ਉਹਨਾਂ ਨੂੰ ਲੱਭਣਾ, ਤੇ ਵੀ ਤੂੰ ਕੰਪਲੀਟ ਕਰ ਦੇ, ਜੇ ਕੋਈ ਸ਼ੱਕ ਸ਼ੁਬਾ ਮੇਰੇ ਤੇ ਤਾਂ ਵੀ ਮੇਰੇ ਚੋਂ ਕਢਾ ਲੈਣਗੇ, ਤੇ ਜੇ ਵੀ ਨਾ ਮੈਂ ਸੱਚਾ ਹੋਇਆ ਤਾਂ ਨਿਕਲ ਜੂ। ਇਹ ਮੂਹਰੇ ਹੀ ਉਹਨੇ ਮੈਨੂੰ ਸ਼ਬਦ ਬੋਲੇ।
ਅੱਛਾ, ਤੁਸੀਂ ਕਿੰਨੀ ਤਰੀਕ ਨੂੰ ਕੰਪਲੇਂਟ, ਇਕੱਤੀ ਤਰੀਕ ਨੂੰ ਕੰਪਲੇਂਟ?
ਇਕੱਤੀ ਨੂੰ ਕੰਪਲੀਟ ਕਰੀ ਹੈ ਜੀ ਅਸੀਂ। ਇਹ ਤਾਂ ਜੀ ਸਾਨੂੰ ਇਹ ਕੱਲ੍ਹ ਪਤਾ ਲੱਗਿਆ ਜੀ ਚਾਰ ਤਰੀਕ ਨੂੰ। ਤੇ ਪੁਲਿਸ ਕਹਿੰਦੀ ਵੀ ਇੱਕ ਥਾਂ ਉਹਦੇ ਟੈਚ 'ਚ ਬੈਠੇ ਹੈਗੇ ਵੀ ਜਿਉਂਦੇ ਹੈਗੇ ਉਹ ਤਿੰਨੇ, ਤੇ ਇੱਕ ਬੰਦਾ ਵੀ ਕੋਈ ਹੋਰ ਹੈਗਾ ਉਹਦਾ ਛੱਡਿਆ ਵਾ ਉਹਨਾਂ ਤੇ, ਵੀ ਜਿਉਂਦੇ ਬਿਠਾਈ ਬੈਠਾ ਗਾ ਤੇ ਟੱਚ 'ਚ ਹੈਗੇ ਹੈਗੇ, ਇਹ ਬੰਦਾ ਵੀ ਉੱਥੇ ਜਾ ਕੇ ਆਉਂਦਾ ਗਾ, ਇਹ ਗੱਲ ਕਹੀ ਆ।
ਕੀ ਦੱਸਿਆ ਪੁਲਿਸ ਨੇ ਤੁਹਾਨੂੰ?
ਤੇ ਫੋਨ ਲਾਇਆ ਜੀ ਉਦੋਂ ਨੂੰ ਇਹ ਲੈਬ ਹੋ ਕੇ ਇਕੱਤੀ ਨੂੰ ਵੀ ਮੈਂ ਸਾਨੂੰ ਧਮਕੀਆਂ ਦੇ ਕੇ ਗਏ ਆ ਭਦੌੜ ਤੋਂ, ਤੇ ਸਾਡੇ ਖਿਲਾਫ ਬਿਆਨ ਵੀਡੀਓ ਬਣਾ ਕੇ ਇਹ ਗਾਇਬ ਹੋ ਗਿਆ ਗਾ, ਇਹਦਾ ਫੋਨ ਬੰਦ ਹੋ ਗਿਆ ਜੀ। ਉਦੋਂ ਬਾਅਦ ਸਾਨੂੰ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ ਵੀ ਕਿੱਥੇ ਗਿਆ, ਕੀ ਇਹਨੇ ਕਰਿਆ, ਕੀ ਨਹੀਂ ਕਰਿਆ, ਉਹ ਇਹਨੂੰ ਜਾਣਕਾਰੀ ਹੈ। ਸਾਨੂੰ ਜੀ ਇੱਕ ਵੀ ਬਰਾਮਦ ਨਹੀਂ ਹੋਈ ਜੀ। ਸਾਨੂੰ ਗੋਤਾਖੋਰਾਂ ਤੋਂ ਪਤਾ ਲੱਗਿਆ, ਅਸੀਂ ਉਹਨਾਂ ਨਾਲ ਕਨੈਕਟ ਕਰਿਆ ਸੀਗਾ, ਉਹਨਾਂ ਨੇ ਜਦੋਂ ਫੋਟੋਆਂ ਪਾਈਆਂ ਅਸੀਂ ਫੋਟੋਆਂ ਤੋਂ ਦੇਖ ਕੇ ਅਸੀਂ ਕਲੀਅਰ ਕਰ ਲਿਆ ਵੀ ਮੇਰੀ ਭੈਣ ਤੇ ਮੇਰੀ ਭਾਣਜੀ ਵੀ ਇਹ ਬੰਦੇ ਨੇ ਮਾਰਤੀ, ਪਤਾ ਨਹੀਂ ਕਿੱਡਾ ਕੁ ਗੈਂਗ ਰਲਾਇਆ ਵਾ ਇਹਦਾ ਨਾਲ, ਤੇ ਭਾਣਜੇ ਦਾ ਮੇਰੇ ਦਾ ਹਾਲੇ ਕੋਈ ਪਤਾ ਨਹੀਂ ਜੀ।
ਪਰ ਜਿੱਥੇ ਤੱਕ ਇਹ ਚੀਜ਼ ਦੇਖਣ ਚ ਆਉਂਦੀ ਹੈਗੀ, ਜਦੋਂ ਆਪਾਂ ਦੇਖਦੇ ਹਾਂ ਦੋਹਾਂ ਮਾਂ ਧੀ ਦੀਆਂ ਦੇਖਦੇ ਹਾਂ, ਉਹਨਾਂ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਉਹਨੂੰ ਆਪਾਂ ਕਦੇ ਵੀ ਇੱਕ ਆਮ ਬੰਦਾ ਵੀ ਦੇਖ ਸਕਦਾ ਵੀ ਇਹਨਾਂ ਦੇ ਸੱਟਾਂ ਲੱਗਦੀਆਂ, ਇਕੱਲਾ ਬੰਦਾ ਨਹੀਂ ਕਰ ਸਕਦਾ, ਇਹਦੇ ਨਾਲ ਹੋਰ ਵੀ ਬੰਦੇ ਹੋ ਸਕਦੇ ਆ ਜੀ। ਮੇਰੇ ਤੱਕ ਬਹੁਤ ਵਧੀਆ ਸੀ ਜੀ, ਬੱਚਾ ਤਾਂ ਦੇਖੋ ਦੇਵਤਾ ਹੀ ਸੀ। ਤੋ ਇਹ ਵਧੀਆ ਤਰੀਕੇ ਨਾਲ ਆਪਦਾ ਦੇਖੋ ਘਰਾਂ ਦੇ ਵਿੱਚ ਕੰਮ ਕਰਨਾ, ਪੰਜ ਰੁਪਈਏ ਤੱਕ ਵੀ ਇਹ ਕਿਸੇ ਨਾਲ ਛੱਡ ਨਹੀਂ ਸੀ ਸਕਦੇ। ਇਹ
ਇਹ ਲੱਗਦਾ ਵੀ।
ਪੁਲਿਸ ਵੱਲੋਂ ਇੱਕ ਬਲਾਈਂਡ ਕੇਸ ਨੂੰ ਟ੍ਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਲੈ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਅ, ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਦੂਜੇ ਫੈਮਿਲੀ ਮੈਂਬਰ, ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਮਰਡਰ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੇ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ। ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ।